ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਆਪ ਸਭ ਨੂੰ ਸਾਡੇ ਚੈਨਲ ਦੇ ਵੱਲੋਂ ਆਪ ਸਭ ਨੂੰ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ। ਵੀਡੀਓ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਪੰਜਾਬ ਦੇ ਮੁਲਾਜ਼ਮਾਂ ਦੇ ਹੱਕਾਂ ਦੇ ਲਈ ਕੀ ਬਣੇਗਾ ਪੰਜਾਬ? ਰੋਸ ਰੈਲੀਆਂ, ਧਰਨਿਆਂ ਦਾ ਮੈਦਾਨ, ਮੁਲਾਜ਼ਮ ਮੰਗਾਂ ਦੀਆਂ ਭਾਰੀਆਂ ਪੰਡਾਂ, ਰਾਜਨੀਤਿਕ ਅਣਸੁਣਵਾਈਆਂ ਤੇ ਨਵੇਂ ਐਜੀਟੇਸ਼ਨ ਦੀ ਤਿਆਰੀ ਦੇ ਵਿੱਚ ਸਰਕਾਰ ਜਿਹੜੀ ਹੈ ਫਸਦੀ ਨਜ਼ਰ ਆ ਰਹੀ ਹੈ। ਪੰਜਾਬ ਦੇ ਮੁਲਾਜ਼ਮਾਂ ਦੇ ਵੱਲੋਂ ਆਪਣੀਆਂ ਮੰਗਾਂ ਅਤੇ ਬਕਾਇਆ ਤਨਖਾਹ ਦੀ ਲੋੜ ਹੋਰ ਤਿੱਖੀ ਹੋ ਗਈ ਹੈ। ਜਿਵੇਂ ਕਿ ਸੰਗਰੂਰ ਵਿਖੇ ਮਰਨ ਵਰਤ ਅੱਧੇ ਮੁਲਾਜ਼ਮ ਬੈਠ ਗਏ ਹਨ। ਸਰਕਾਰ ਦੇ ਕਈ ਠੋਸ ਅਸਰ ਨਹੀਂ ਹੋਇਆ ਹੈ। ਸਾਰੀ ਹੀ ਜਥੇਬੰਦੀਆਂ ਵੱਖਰਾ ਰਾਹ ਅਪਣਾ ਰਹੀਆਂ ਹਨ। ਇਸੇ ਤਰ੍ਹਾਂ ਕਰਕੇ ਸਰਕਾਰ ਦੇ ਦਬਾਅ ਜਿਹੜਾ ਹੈ ਬਣਾਇਆ ਜਾ ਸਕੇ। ਮੁਲਾਜ਼ਮਾਂ ਦੇ ਪੈਂਡਿੰਗ ਪਏ 15% ਡੀਏ ਦਾ ਮਾਮਲਾ ਜਿਹੜਾ ਹੈ, ਸਾਲਾਂ ਤੋਂ ਰੁਕੇ ਏਰੀਅਰ ਅਤੇ ਪੁਰਾਣੀ ਪੈਨਸ਼ਨ ਸਕੀਮ ਨੂੰ ਲੈ ਕੇ ਨਵੀਂ ਐਜੀਟੇਸ਼ਨ ਦੇ ਸੰਕੇਤ ਦਿੱਤੇ ਜਾ ਰਹੇ ਹਨ। ਮੁੱਖ ਮੰਤਰੀ ਨੂੰ ਇਹ ਆਦੇਸ਼ ਦਿੱਤਾ ਜਾ ਰਿਹਾ ਹੈ ਕਿ ਉਹ ਅਧਿਕਾਰੀਆਂ ਦੀਆਂ ਪੈਂਡਿੰਗ ਪਈਆਂ ਮੰਗਾਂ ਨੂੰ ਤੁਰੰਤ ਹੱਲ ਜਿਹੜਾ ਹੈ, 113% ਤੋਂ 119% ਦੇ ਵਾਧੇ ਨਾਲ ਬਕਾਇਆ ਪੈਸੇ ਜਿਹੜੇ ਹੈ ਦੇਣ ਦੀ ਗੱਲ ਨੂੰ ਲੈ ਕੇ ਮੁਲਾਜ਼ਮ ਕੋਰਟ ਦੀ ਸ਼ਰਨ ਲੈ ਰਹੇ ਹਨ, ਪਰ ਫੈਸਲਿਆਂ ਦੇ ਵਿੱਚ ਹੋ ਰਹੀਆਂ ਦੇਰੀਆਂ ਮੁਲਾਜ਼ਮਾਂ ਨੂੰ ਨਿਰਾਸ਼ਾ ਵਧਾ ਰਹੀਆਂ ਹਨ ਉਹਨਾਂ ਦੀਆਂ। ਸੋ ਦੋਸਤੋ, ਨੋਟੀਫਿਕੇਸ਼ਨ ਜਾਰੀ ਹੋਣ ਦੇ ਬਾਵਜੂਦ ਵੀ ਪੁਰਾਣੀ ਪੈਨਸ਼ਨ ਸਕੀਮ ਦੇ ਅਮਲ ਨਾ ਹੋਣਾ ਸਰਕਾਰ ਦੇ ਵਾਅਦਿਆਂ ਦੀ ਪੋਲ ਖੋਲ੍ਹ ਰਿਹਾ ਹੈ। ਨਵੇਂ ਨੌਜਵਾਨਾਂ ਤੇ ਅਤੇ ਆਊਟਸੋਰਸ ਤੇ ਕੰਮ ਕਰਦੇ ਕਰਮਚਾਰੀਆਂ ਦੀ ਹਾਲਤ ਤੇ ਸਰਕਾਰ ਧਿਆਨ ਕਿਉਂ ਨਹੀਂ ਦੇ ਰਹੀ? ਆਂਗਣਵਾੜੀ ਆਸ਼ਾ ਵਰਕਰ ਦੀਆਂ ਤਨਖਾਹਾਂ ਵਾਧੇ ਦੇ ਦਾਅਵਿਆਂ ਦੇ ਬਾਵਜੂਦ ਕੋਈ ਹੱਲ ਕਿਉਂ ਨਹੀਂ ਕੀਤਾ ਜਾ ਰਿਹਾ ਹੈ? ਹੁਣ ਕੋਰਟ ਨੇ ਵੀ ਸਖਤ ਜਿਹੜੀ ਰਵੱਈਆ ਹੈ ਅਪਣਾਉਂਦਿਆਂ ਸਾਬਿਤ ਕਰ ਦਿੱਤਾ ਹੈ ਕਿ ਬਕਾਏ ਪੈਸਿਆਂ ਅਤੇ ਮੁਲਾਜ਼ਮਾਂ ਦੇ ਹੱਕਾਂ ਨੂੰ ਲੰਮਾ ਦਾ ਜਿਹੜਾ ਹੈ ਸਟੇ ਨਹੀਂ ਦਿੱਤਾ ਜਾਵੇਗਾ। ਇੱਥੋਂ ਤੱਕ ਕਿ ਤਿੱਖੇ ਸ਼ਬਦਾਂ ਤੇ ਜਿਹੜਾ ਹੈ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹ ਕਿਹਾ ਗਿਆ ਹੈ ਕਿ ਜਿੰਨੀ ਦੇਰ ਤੱਕ ਇਹ ਕੇਸ ਸੂਬੇ ਦੀ ਕੈਬਨਿਟ ਦੇ ਵਿੱਚ ਨਹੀਂ ਵਿਚਾਰੇ ਜਾਂਦੇ, ਇਹਨਾਂ ਮਸਲਿਆਂ ਦਾ ਹੱਲ ਸੰਭਵ ਨਹੀਂ ਹੈ। ਮੁਲਾਜ਼ਮ ਅਤੇ ਪੈਨਸ਼ਨਰਸ ਨੂੰ ਹੁਣ ਆਪਣੇ ਹੱਕਾਂ ਦੇ ਇਕਜੁੱਟ ਹੋਣ ਦੇ ਲਈ ਹਰ ਜ਼ਿਲ੍ਹੇ ਦੇ ਵਿੱਚ ਟੀਮਾਂ ਬਣਾਉਣ ਦੀ ਤਿਆਰੀ ਕਰ ਰਹੇ ਹਨ। ਮੈਦਾਨੀ ਪੱਧਰ ਤੇ ਜਗਤਾਰ ਚਲਾਉਣ ਦੀ ਅਤੇ ਸਰਕਾਰ ਨੂੰ ਘੇਰਨ ਦੀ ਯੋਜਨਾ ਬਣਾਈ ਜਾ ਰਹੀ ਹੈ। ਨਵੀਂ ਯੂਨੀਫਾਈਡ ਪੈਨਸ਼ਨ ਸਕੀਮ ਅਤੇ ਬਕਾਏ ਦੀ ਰਕਮ ਦੇ ਲਈ ਨਵੀਂ ਰਾਜਨੀਤਿਕ ਹੱਥਕੰਡੇ ਅਪਣਾਉਣ ਦੀ ਜ਼ਰੂਰਤ ਮਹਿਸੂਸ ਕੀਤੀ ਜਾ ਰਹੀ ਹੈ। ਕਿੰਨੀ ਦੇਰ ਤੱਕ ਮੁਲਾਜ਼ਮਾਂ ਦੇ ਜਿਹੜੀ ਹੱਕਾਂ ਨੂੰ ਅਣਦੇਖਿਆ ਕੀਤਾ ਜਾਵੇਗਾ? ਕੀ ਪੰਜਾਬ ਦੇ ਮੁਲਾਜ਼ਮ ਆਪਣੇ ਹੱਕਾਂ ਦੇ ਲਈ ਮਜ਼ਬੂਤ ਐਜੀਟੇਸ਼ਨ ਸ਼ੁਰੂ ਕਰਨਗੇ, ਪਾਉਣਗੇ? ਇੱਕ ਵਾਰ ਫਿਰ ਪੰਜਾਬ ਦੇ ਮੁਲਾਜ਼ਮਾਂ ਦੇ ਹੱਕਾਂ ਦੇ ਲੜਾਈ ਜਿਹੜੀ ਲੜਾਈ ਹੈ, ਸਰਕਾਰ ਨੂੰ ਲਲਕਾਰ ਰਹੀ ਹੈ। ਕੀ ਮੁਲਾਜ਼ਮਾਂ ਤੇ ਪੈਨਸ਼ਨ ਦੇ ਹੱਕਾਂ ਦੇ ਲਈ ਕਿਸੇ ਠੋਸ ਸੰਘਰਸ਼ ਦੀ ਜ਼ਰੂਰਤ ਹੈ? ਸੋ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਲੈਣਾ ਜੀ। ਧੰਨਵਾਦ।